ਸਤਿ ਸ਼੍ਰੀ ਅਕਾਲ ਜੀ। ਭੈਣ ਦਾ ਕਮੈਂਟ ਆਇਆ ਸੀਗਾ, 22 inch chest ਦੇ ਹਿਸਾਬ ਨਾਲ ਤੀਰਾ, ਮੋਢਾ ਤੇ ਪਲੇਟਸ ਦੇ ਨਿਸ਼ਾਨ ਦੱਸੋ। ਉਹ ਕਹਿੰਦੇ ਸੀਗੇ ਜਦ ਪਲੇਟਸ ਪਾਉਂਦੇ ਆ ਤਾਂ ਉਹਨਾਂ ਦੀ ਫਿਟਿੰਗ ਨਹੀਂ ਆਉਂਦੀ ਹੈਗੀ ਸ਼ਰਟ ਦੀ। ਚਲੋ ਜੀ, ਪਹਿਲਾਂ ਆਪਾਂ ਤੀਰਾ ਦੱਸਦੇ ਹਾਂ। ਤੀਰਾ ਲੈਣਾ ਜੀ ਆਪਾਂ 6.5 ਇੰਚ, ਮੋਢਾ ਲਵਾਂਗੇ ਜੀ 7.5 ਇੰਚ, ਚੈਸਟ ਹੈਗੀ ਆ 22 ਇੰਚ, ਇਹਦਾ ਹਾਫ ਕਰ ਲੈਣਾ, 2 ਇੰਚ ਦਾ ਹੀ ਮਾਰਜਨ ਆਪਾਂ ਇੱਧਰ ਕਰ ਲੈਣਾ। ਆਹ ਆਪਣੀ ਫਰੰਟ ਕਾਟ ਆ ਜੀ, ਆਹ ਪਾਉਣੀ ਆਪਾਂ ਬੈਕ ਕਾਟ। ਪਲੇਟਸ ਜੋ ਕਹਿੰਦੇ ਅਸੀਂ ਪਾਉਂਦੇ ਆ ਜੀ 11.5 ਦੇ ਉੱਪਰ। ਦੇਖੋ, 22 ਇੰਚ ਦੇ ਹਿਸਾਬ ਨਾਲ 11.5 ਤੇ ਜੋ ਪਲੇਟਸ ਆ ਉੱਚੀਆਂ ਹੁੰਦੀਆਂ ਨੇ। ਪਲੇਟਸ ਆਪਾਂ 12.5 ਇੰਚ ਦੇ ਉੱਪਰ ਪਾਉਣੀ ਆ। 7 ਇੰਚ ਆ ਜੋ ਆਪਾਂ ਡਾਊਨ ਲੈਣੀ ਆ ਪਲੇਟ। 3.5 ਇੰਚ ਦਾ ਗੈਪ ਲੈਣਾ ਹੈ ਜੀ ਆਪਾਂ ਵਿੱਚੋਂ। ਮੇਰੇ ਕਸਟਮਰ ਦੇ ਅਕੋਰਡਿੰਗ ਮੈਂ 3.5 ਇੰਚ ਦਾ ਗੈਪ ਲੈ ਰਹੀ ਹਾਂ। ਉਹਨਾਂ ਦੇ ਜੋ ਹੈਗੀ ਆ ਜੀ ਕਮਰ ਹੈਗੀ 21 ਇੰਚ, ਸੋ ਤੁਸੀਂ 4 ਇੰਚ ਦਾ ਗੈਪ ਵੀ ਆ ਜੋ ਵਿਚਕਾਰ ਵਾਲਾ ਲੈ ਸਕਦੇ ਹੋ। 2 ਇੰਚ ਦਾ ਜੋ ਆਪਾਂ ਮਾਰਕ ਇੱਧਰ ਨੂੰ ਕਰਨਾ ਹੈ। ਆਹ ਵਾਲੀ ਜੋ ਆਪਾਂ ਪਲੇਟ ਪਾਉਣੀ ਆ, ਇੱਧਰ 2 ਦਾ ਆਪਾਂ ਮਾਰਕ ਕਰਿਆ ਸੀ ਤੇ ਇੱਧਰ ਨੂੰ ਆਪਾਂ 2.5 ਇੰਚ ਦਾ ਕਰਨਾ ਹੈ। ਹਾਂਜੀ, ਇਹਨੇ ਆਪਣੇ ਪਲੇਟਸ ਦੇ ਨਿਸ਼ਾਨ ਆਪਾਂ ਲਗਾ ਲਏ ਨੇ ਤੇ ਮੋਢੇ ਦੀਆਂ ਕੱਟਾਂ ਵੀ ਪਾ ਲਈਆਂ ਨੇ। ਤੁਸੀਂ ਇਸ ਢੰਗ ਨਾਲ ਦੇਖੋ ਜੀ, ਆਪਣੀ ਸ਼ਰਟ ਕਟਿੰਗ ਕਰਕੇ ਦੇਖਿਓ ਤਾਂ ਫਿਟਿੰਗ ਬਹੁਤ ਵਧੀਆ ਆਊਗੀ। ਤੇ ਹੁਣ ਲੈਂਦੇ ਆਪਾਂ ਜੀ ਕਮਰ ਲਾਈਨ। ਕਮਰ ਲਾਈਨ ਹੈਗੀ ਆ ਜੀ 15 ਇੰਚ, 14.5 ਇੰਚ ਰੈਡੀ ਆ। 23.5 ਇੰਚ ਆ ਜੋ ਇਹਨਾਂ ਦੀ ਹਿੱਪ ਆ। ਹੁਣ ਆਪਾਂ ਪਹਿਲਾਂ ਮੋਢੇ ਦੀ ਕਟਿੰਗ ਕਰ ਲੈਂਦੇ ਆ। ਪਲੇਟਸ ਦੇ ਨਿਸ਼ਾਨ ਜੋ ਆਪਾਂ ਕੱਢ ਲਏ ਨੇ, ਹੁਣ ਕਰਦੇ ਹਾਂ ਜੀ ਆਪਾਂ ਬੈਕ ਨੈਕ ਦੀ ਕਟਿੰਗ। ਬੈਕ ਨੈਕ ਹੈਗਾ ਜੀ ਆਪਾਂ 2.5 ਇੰਚ ਜੋ ਲੈਣਾ ਚੌੜਾਈ 'ਚ ਲੈਣਾ ਹੈ, 8 ਇੰਚ ਆ ਜੋ ਡੀਪ ਲੈਣਾ ਹੈ। ਹਾਂਜੀ, ਸ਼ਰਟ ਦੀ ਕਟਿੰਗ ਆਪਣੀ ਹੋ ਗਈ। ਹੁਣ ਆਪਾਂ ਮੋਢਾ ਜਿੰਨਾ ਵੀ ਸ਼ਰਟ ਦੇ ਉੱਪਰ ਸੀਗਾ 9.5 ਇੰਚ, 10.5 ਦੇ ਉੱਤੇ ਆਪਾਂ ਮਾਰਕ ਕਰ ਲੈਣਾ ਹੈ। ਆਹ ਵਾਲੀ ਆ ਜੋ ਆਪਾਂ ਬੈਕ ਕੱਟ ਪਾ ਲੈਣੀ ਹੈ।
ਹਾਂਜੀ, ਨੈਕ ਆ ਜੋ ਚੌਰਸ ਪਾਉਣਾ ਹੈ। ਹੁਣ ਆਪਾਂ ਕਰਦੇ ਹਾਂ ਨੈਕ ਦੀ ਕਟਿੰਗ। 2.5 ਇੰਚ ਸੀਗਾ ਜੋ ਆਪਾਂ ਬੈਕ ਨੈਕ ਕਟਿੰਗ ਕਰਿਆ ਸੀਗਾ, ਫਰੰਟ ਵਾਲਾ ਕਰਨਾ ਆਪਾਂ 5.5 ਇੰਚ, 2.75 ਇੰਚ ਦੇ ਉੱਪਰ ਆਪਾਂ ਮਾਰਕ ਕਰ ਲੈਣਾ ਹੈ। 7.25 ਇੰਚ ਆ ਜੋ ਆਪਾਂ ਡੀਪ ਲੈਣਾ ਹੈ। ਨੀਚੇ ਤੋਂ ਕਰਨਾ ਜੀ 2.5 ਇੰਚ ਤੇ ਮਾਰਕ। ਇਸ ਢੰਗ ਨਾਲ ਇਹਨੂੰ ਇਹਦੇ ਨਾਲ ਰਲਾ ਦੇਣਾ। ਹਾਂਜੀ, ਨੈਕ ਆ ਜੋ ਆਪਾਂ ਕੱਪੜੇ ਤੇ ਪੇਸਟ ਕਰ ਲਿਆ ਹੈ। ਆਹ ਵਾਲੀਆਂ ਸਲੀਵ ਨੇ, ਸਲੀਵ ਦੀ ਵੀ ਕਟਿੰਗ ਹੋ ਗਈ ਹੈ ਜੀ ਆਪਣੀ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.